ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਊਜ਼ ਤਾਂ ਮੈਂ ਪੂਨਮ ਰਤੋੜੀ। ਤਾਂ ਇੱਕ ਖਬਰ ਸਾਹਮਣੇ ਆਈ ਹੈ ਜਿੱਥੇ ਇੱਕ ਅ, ਔਰਤਾਂ ਦਾ ਗਿਰੋਹ ਨੂੰ ਕਾਬੂ ਕੀਤਾ ਗਿਆ। ਹਾਂ ਜੀ ਹਾਂ, ਜਿੱਥੇ ਉਹ ਕਥਾ ਸੁਣਨ ਦੇ ਬਹਾਨੇ ਜਾਂਦੀਆਂ ਸੀ, ਇੱਥੇ ਜਾ ਕੇ ਉਹ ਔਰਤਾਂ ਦੇ ਸੋਨਾ ਜਾਂ ਮੰਗਲ ਸੂਤਰ ਦਾ ਸੀ ਉਹ ਚੋਰੀ ਕਰ ਲੈਂਦੀਆਂ ਸੀ। ਇੱਕ ਔਰਤ ਨਹੀਂ ਹੈ, ਦੋ ਨਹੀਂ ਹੈ, ਬਲਕਿ ਪੂਰਾ ਇੱਕ ਗਿਰੋਹ ਹੈ। ਪੰਦਰਾਂ ਔਰਤਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦੇਵਾਂ ਕਿ ਵਾਰਾਣਸੀ 'ਚ ਪ੍ਰਸਿੱਧ ਕਥਾਕਾਰ ਪ੍ਰਦੀਪ ਮਿਸ਼ਰਾ ਦੀ ਚੱਲ ਰਹੀ ਸ਼ਿਵ ਮਹਾਪੁਰਾਣ ਕਥਾ ਦੌਰਾਨ ਇੱਕ ਵੱਡਾ ਚੋਰ ਗਿਰੋਹ ਫੜਿਆ ਗਿਆ, ਜਿਸ ਨੇ ਪੂਰੇ ਇਲਾਕੇ 'ਚ ਹਲਚਲ ਮਚਾ ਦਿੱਤੀ ਹੈ। ਇਹ ਗਿਰੋਹ ਔਰਤਾਂ ਦੇ ਗਹਿਣੇ ਚੋਰੀ ਕਰਨ ਦੇ ਮਾਹਿਰ ਸੀ ਅਤੇ ਕਹਾਣੀਆਂ ਸੁਣਨ ਦੀ ਆੜ 'ਚ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। police ਨੇ ਇਸ ਗਿਰੋਹ ਦੀਆਂ ਪੰਦਰਾਂ ਔਰਤਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਕਰੀਬ ਦਸ ਲੱਖ ਰੁਪਏ ਦੇ ਸੋਨੇ ਦੇ ਗਹਿਣੇ ਬਰਾਮਦ ਹੋਏ ਨੇ। ਦੱਸ ਦੇਵਾਂ ਕਿ ਔਰਤਾਂ ਕਥਾ ਵਾਲੀ ਥਾਂ ਤੇ ਸ਼ਰਧਾਲੂਆਂ ਦੀ ਭੀੜ 'ਚ ਦਾਖਲ ਹੋ ਕੇ ਯੋਜਨਾਬੱਧ ਤਰੀਕੇ ਨਾਲ ਗਲੇ ਦੀਆਂ ਚੇਨਾਂ, ਮੰਗਲ ਸੂਤਰ ਅਤੇ ਹੋਰ ਗਹਿਣੇ ਚੋਰੀ ਕਰ ਲੈਂਦੀਆਂ ਨੇ। ਇਸ ਗਰੋਹ ਦੀਆਂ ਔਰਤਾਂ ਕਹਾਣੀ ਸੁਣਨ ਦਾ ਬਹਾਨਾ ਬਣਾ ਕੇ ਭੀੜ ਦਾ ਫਾਇਦਾ ਉਠਾ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੀਆਂ ਸਨ। ਮੁੱਢਲੀ ਜਾਂਚ ਤੋਂ ਪਤਾ ਲੱਗਾ ਕਿ ਇਹ ਔਰਤ ਪੂਰਵਾਂਚਲ ਤੇ ਬਿਹਾਰ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਈਆਂ ਨੇ ਅਤੇ ਇਹਨਾਂ ਪਿੱਛੇ ਇੱਕ ਵੱਡਾ ਸੰਗਠਿਤ ਨੈਟਵਰਕ ਕੰਮ ਕਰ ਰਿਹਾ। ਦੱਸ ਦੇਵਾਂ ਕਿ ਘਟਨਾ ਤੋਂ ਬਾਅਦ ਸ਼ਰਧਾਲੂਆਂ 'ਚ ਭਾਰੀ ਡਰ ਅਤੇ ਰੋਸ ਫੈਲ ਗਿਆ। ਹਾਲਾਂਕਿ police ਦੀ ਤੁਰੰਤ ਕਾਰਵਾਈ ਨੇ ਸਥਿਤੀ ਨੂੰ ਕਾਬੂ 'ਚ ਕਰ ਲਿਆ। police ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਇਹ ਉਹ ਕਥਾ ਸਥਾਨ ਤੇ ਸੁਰੱਖਿਆ ਵਧਾਏਗੀ ਅਤੇ ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਸਖਤ ਕਦਮ ਚੁੱਕਣਗੇ। ਇਸ ਘਟਨਾ ਤੋਂ ਬਾਅਦ ਕਥਾ ਸਥਾਨ ਤੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ ਤਾਂ ਜੋ ਭਵਿੱਖ 'ਚ ਅਜਿਹਾ ਕੋਈ ਘਟਨਾ ਨਾ ਵਾਪਰੇ। police ਹੁਣ ਇਸ ਗਿਰੋਹ ਦੇ ਹੋਰ ਮੈਂਬਰਾਂ ਨੂੰ ਫੜਨ ਲਈ ਛਾਪੇਮਾਰੀ ਕਰ ਰਹੀ ਹੈ ਤੇ ਗਿਰੋਹ ਦੀਆਂ ਸਮੁੱਚੀਆਂ ਗਤੀਵਿਧੀਆਂ ਦਾ ਪਰਦਾਫਾਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਊਜ਼ ਤਾਂ ਮੈਂ ਪੂਨਮ ਰਤੋੜੀ। ਤਾਂ ਇੱਕ ਖਬਰ ਸਾਹਮਣੇ ਆਈ ਹੈ ਜਿੱਥੇ ਇੱਕ ਅ, ਔਰਤਾਂ ਦਾ ਗਿਰੋਹ ਨੂੰ ਕਾਬੂ ਕੀਤਾ ਗਿਆ। ਹਾਂ ਜੀ ਹਾਂ, ਜਿੱਥੇ ਉਹ ਕਥਾ ਸੁਣਨ ਦੇ ਬਹਾਨੇ ਜਾਂਦੀਆਂ ਸੀ, ਇੱਥੇ ਜਾ ਕੇ ਉਹ ਔਰਤਾਂ ਦੇ ਸੋਨਾ ਜਾਂ ਮੰਗਲ ਸੂਤਰ ਦਾ ਸੀ ਉਹ ਚੋਰੀ ਕਰ ਲੈਂਦੀਆਂ ਸੀ। ਇੱਕ ਔਰਤ ਨਹੀਂ ਹੈ, ਦੋ ਨਹੀਂ ਹੈ, ਬਲਕਿ ਪੂਰਾ ਇੱਕ ਗਿਰੋਹ ਹੈ। ਪੰਦਰਾਂ ਔਰਤਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦੇਵਾਂ ਕਿ ਵਾਰਾਣਸੀ 'ਚ ਪ੍ਰਸਿੱਧ ਕਥਾਕਾਰ ਪ੍ਰਦੀਪ ਮਿਸ਼ਰਾ ਦੀ ਚੱਲ ਰਹੀ ਸ਼ਿਵ ਮਹਾਪੁਰਾਣ ਕਥਾ ਦੌਰਾਨ ਇੱਕ ਵੱਡਾ ਚੋਰ ਗਿਰੋਹ ਫੜਿਆ ਗਿਆ, ਜਿਸ ਨੇ ਪੂਰੇ ਇਲਾਕੇ 'ਚ ਹਲਚਲ ਮਚਾ ਦਿੱਤੀ ਹੈ। ਇਹ ਗਿਰੋਹ ਔਰਤਾਂ ਦੇ ਗਹਿਣੇ ਚੋਰੀ ਕਰਨ ਦੇ ਮਾਹਿਰ ਸੀ ਅਤੇ ਕਹਾਣੀਆਂ ਸੁਣਨ ਦੀ ਆੜ 'ਚ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। police ਨੇ ਇਸ ਗਿਰੋਹ ਦੀਆਂ ਪੰਦਰਾਂ ਔਰਤਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਕਰੀਬ ਦਸ ਲੱਖ ਰੁਪਏ ਦੇ ਸੋਨੇ ਦੇ ਗਹਿਣੇ ਬਰਾਮਦ ਹੋਏ ਨੇ। ਦੱਸ ਦੇਵਾਂ ਕਿ ਔਰਤਾਂ ਕਥਾ ਵਾਲੀ ਥਾਂ ਤੇ ਸ਼ਰਧਾਲੂਆਂ ਦੀ ਭੀੜ 'ਚ ਦਾਖਲ ਹੋ ਕੇ ਯੋਜਨਾਬੱਧ ਤਰੀਕੇ ਨਾਲ ਗਲੇ ਦੀਆਂ ਚੇਨਾਂ, ਮੰਗਲ ਸੂਤਰ ਅਤੇ ਹੋਰ ਗਹਿਣੇ ਚੋਰੀ ਕਰ ਲੈਂਦੀਆਂ ਨੇ। ਇਸ ਗਰੋਹ ਦੀਆਂ ਔਰਤਾਂ ਕਹਾਣੀ ਸੁਣਨ ਦਾ ਬਹਾਨਾ ਬਣਾ ਕੇ ਭੀੜ ਦਾ ਫਾਇਦਾ ਉਠਾ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੀਆਂ ਸਨ। ਮੁੱਢਲੀ ਜਾਂਚ ਤੋਂ ਪਤਾ ਲੱਗਾ ਕਿ ਇਹ ਔਰਤ ਪੂਰਵਾਂਚਲ ਤੇ ਬਿਹਾਰ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਈਆਂ ਨੇ ਅਤੇ ਇਹਨਾਂ ਪਿੱਛੇ ਇੱਕ ਵੱਡਾ ਸੰਗਠਿਤ ਨੈਟਵਰਕ ਕੰਮ ਕਰ ਰਿਹਾ। ਦੱਸ ਦੇਵਾਂ ਕਿ ਘਟਨਾ ਤੋਂ ਬਾਅਦ ਸ਼ਰਧਾਲੂਆਂ 'ਚ ਭਾਰੀ ਡਰ ਅਤੇ ਰੋਸ ਫੈਲ ਗਿਆ। ਹਾਲਾਂਕਿ police ਦੀ ਤੁਰੰਤ ਕਾਰਵਾਈ ਨੇ ਸਥਿਤੀ ਨੂੰ ਕਾਬੂ 'ਚ ਕਰ ਲਿਆ। police ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਇਹ ਉਹ ਕਥਾ ਸਥਾਨ ਤੇ ਸੁਰੱਖਿਆ ਵਧਾਏਗੀ ਅਤੇ ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਸਖਤ ਕਦਮ ਚੁੱਕਣਗੇ। ਇਸ ਘਟਨਾ ਤੋਂ ਬਾਅਦ ਕਥਾ ਸਥਾਨ ਤੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ ਤਾਂ ਜੋ ਭਵਿੱਖ 'ਚ ਅਜਿਹਾ ਕੋਈ ਘਟਨਾ ਨਾ ਵਾਪਰੇ। police ਹੁਣ ਇਸ ਗਿਰੋਹ ਦੇ ਹੋਰ ਮੈਂਬਰਾਂ ਨੂੰ ਫੜਨ ਲਈ ਛਾਪੇਮਾਰੀ ਕਰ ਰਹੀ ਹੈ ਤੇ ਗਿਰੋਹ ਦੀਆਂ ਸਮੁੱਚੀਆਂ ਗਤੀਵਿਧੀਆਂ ਦਾ ਪਰਦਾਫਾਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਊਜ਼ ਤਾਂ ਮੈਂ ਪੂਨਮ ਰਤੋੜੀ। ਤਾਂ ਇੱਕ ਖਬਰ ਸਾਹਮਣੇ ਆਈ ਹੈ ਜਿੱਥੇ ਇੱਕ ਅ, ਔਰਤਾਂ ਦਾ ਗਿਰੋਹ ਨੂੰ ਕਾਬੂ ਕੀਤਾ ਗਿਆ। ਹਾਂ ਜੀ ਹਾਂ, ਜਿੱਥੇ ਉਹ ਕਥਾ ਸੁਣਨ ਦੇ ਬਹਾਨੇ ਜਾਂਦੀਆਂ ਸੀ, ਇੱਥੇ ਜਾ ਕੇ ਉਹ ਔਰਤਾਂ ਦੇ ਸੋਨਾ ਜਾਂ ਮੰਗਲ ਸੂਤਰ ਦਾ ਸੀ ਉਹ ਚੋਰੀ ਕਰ ਲੈਂਦੀਆਂ ਸੀ। ਇੱਕ ਔਰਤ ਨਹੀਂ ਹੈ, ਦੋ ਨਹੀਂ ਹੈ, ਬਲਕਿ ਪੂਰਾ ਇੱਕ ਗਿਰੋਹ ਹੈ। ਪੰਦਰਾਂ ਔਰਤਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦੇਵਾਂ ਕਿ ਵਾਰਾਣਸੀ 'ਚ ਪ੍ਰਸਿੱਧ ਕਥਾਕਾਰ ਪ੍ਰਦੀਪ ਮਿਸ਼ਰਾ ਦੀ ਚੱਲ ਰਹੀ ਸ਼ਿਵ ਮਹਾਪੁਰਾਣ ਕਥਾ ਦੌਰਾਨ ਇੱਕ ਵੱਡਾ ਚੋਰ ਗਿਰੋਹ ਫੜਿਆ ਗਿਆ, ਜਿਸ ਨੇ ਪੂਰੇ ਇਲਾਕੇ 'ਚ ਹਲਚਲ ਮਚਾ ਦਿੱਤੀ ਹੈ। ਇਹ ਗਿਰੋਹ ਔਰਤਾਂ ਦੇ ਗਹਿਣੇ ਚੋਰੀ ਕਰਨ ਦੇ ਮਾਹਿਰ ਸੀ ਅਤੇ ਕਹਾਣੀਆਂ ਸੁਣਨ ਦੀ ਆੜ 'ਚ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। police ਨੇ ਇਸ ਗਿਰੋਹ ਦੀਆਂ ਪੰਦਰਾਂ ਔਰਤਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਕਰੀਬ ਦਸ ਲੱਖ ਰੁਪਏ ਦੇ ਸੋਨੇ ਦੇ ਗਹਿਣੇ ਬਰਾਮਦ ਹੋਏ ਨੇ। ਦੱਸ ਦੇਵਾਂ ਕਿ ਔਰਤਾਂ ਕਥਾ ਵਾਲੀ ਥਾਂ ਤੇ ਸ਼ਰਧਾਲੂਆਂ ਦੀ ਭੀੜ 'ਚ ਦਾਖਲ ਹੋ ਕੇ ਯੋਜਨਾਬੱਧ ਤਰੀਕੇ ਨਾਲ ਗਲੇ ਦੀਆਂ ਚੇਨਾਂ, ਮੰਗਲ ਸੂਤਰ ਅਤੇ ਹੋਰ ਗਹਿਣੇ ਚੋਰੀ ਕਰ ਲੈਂਦੀਆਂ ਨੇ। ਇਸ ਗਰੋਹ ਦੀਆਂ ਔਰਤਾਂ ਕਹਾਣੀ ਸੁਣਨ ਦਾ ਬਹਾਨਾ ਬਣਾ ਕੇ ਭੀੜ ਦਾ ਫਾਇਦਾ ਉਠਾ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੀਆਂ ਸਨ। ਮੁੱਢਲੀ ਜਾਂਚ ਤੋਂ ਪਤਾ ਲੱਗਾ ਕਿ ਇਹ ਔਰਤ ਪੂਰਵਾਂਚਲ ਤੇ ਬਿਹਾਰ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਈਆਂ ਨੇ ਅਤੇ ਇਹਨਾਂ ਪਿੱਛੇ ਇੱਕ ਵੱਡਾ ਸੰਗਠਿਤ ਨੈਟਵਰਕ ਕੰਮ ਕਰ ਰਿਹਾ। ਦੱਸ ਦੇਵਾਂ ਕਿ ਘਟਨਾ ਤੋਂ ਬਾਅਦ ਸ਼ਰਧਾਲੂਆਂ 'ਚ ਭਾਰੀ ਡਰ ਅਤੇ ਰੋਸ ਫੈਲ ਗਿਆ। ਹਾਲਾਂਕਿ police ਦੀ ਤੁਰੰਤ ਕਾਰਵਾਈ ਨੇ ਸਥਿਤੀ ਨੂੰ ਕਾਬੂ 'ਚ ਕਰ ਲਿਆ। police ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਇਹ ਉਹ ਕਥਾ ਸਥਾਨ ਤੇ ਸੁਰੱਖਿਆ ਵਧਾਏਗੀ ਅਤੇ ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਸਖਤ ਕਦਮ ਚੁੱਕਣਗੇ। ਇਸ ਘਟਨਾ ਤੋਂ ਬਾਅਦ ਕਥਾ ਸਥਾਨ ਤੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ ਤਾਂ ਜੋ ਭਵਿੱਖ 'ਚ ਅਜਿਹਾ ਕੋਈ ਘਟਨਾ ਨਾ ਵਾਪਰੇ। police ਹੁਣ ਇਸ ਗਿਰੋਹ ਦੇ ਹੋਰ ਮੈਂਬਰਾਂ ਨੂੰ ਫੜਨ ਲਈ ਛਾਪੇਮਾਰੀ ਕਰ ਰਹੀ ਹੈ ਤੇ ਗਿਰੋਹ ਦੀਆਂ ਸਮੁੱਚੀਆਂ ਗਤੀਵਿਧੀਆਂ ਦਾ ਪਰਦਾਫਾਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਊਜ਼ ਤਾਂ ਮੈਂ ਪੂਨਮ ਰਤੋੜੀ। ਤਾਂ ਇੱਕ ਖਬਰ ਸਾਹਮਣੇ ਆਈ ਹੈ ਜਿੱਥੇ ਇੱਕ ਅ, ਔਰਤਾਂ ਦਾ ਗਿਰੋਹ ਨੂੰ ਕਾਬੂ ਕੀਤਾ ਗਿਆ। ਹਾਂ ਜੀ ਹਾਂ, ਜਿੱਥੇ ਉਹ ਕਥਾ ਸੁਣਨ ਦੇ ਬਹਾਨੇ ਜਾਂਦੀਆਂ ਸੀ, ਇੱਥੇ ਜਾ ਕੇ ਉਹ ਔਰਤਾਂ ਦੇ ਸੋਨਾ ਜਾਂ ਮੰਗਲ ਸੂਤਰ ਦਾ ਸੀ ਉਹ ਚੋਰੀ ਕਰ ਲੈਂਦੀਆਂ ਸੀ। ਇੱਕ ਔਰਤ ਨਹੀਂ ਹੈ, ਦੋ ਨਹੀਂ ਹੈ, ਬਲਕਿ ਪੂਰਾ ਇੱਕ ਗਿਰੋਹ ਹੈ। ਪੰਦਰਾਂ ਔਰਤਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦੇਵਾਂ ਕਿ ਵਾਰਾਣਸੀ 'ਚ ਪ੍ਰਸਿੱਧ ਕਥਾਕਾਰ ਪ੍ਰਦੀਪ ਮਿਸ਼ਰਾ ਦੀ ਚੱਲ ਰਹੀ ਸ਼ਿਵ ਮਹਾਪੁਰਾਣ ਕਥਾ ਦੌਰਾਨ ਇੱਕ ਵੱਡਾ ਚੋਰ ਗਿਰੋਹ ਫੜਿਆ ਗਿਆ, ਜਿਸ ਨੇ ਪੂਰੇ ਇਲਾਕੇ 'ਚ ਹਲਚਲ ਮਚਾ ਦਿੱਤੀ ਹੈ। ਇਹ ਗਿਰੋਹ ਔਰਤਾਂ ਦੇ ਗਹਿਣੇ ਚੋਰੀ ਕਰਨ ਦੇ ਮਾਹਿਰ ਸੀ ਅਤੇ ਕਹਾਣੀਆਂ ਸੁਣਨ ਦੀ ਆੜ 'ਚ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਪੁਲਿਸ ਨੇ ਇਸ ਗਿਰੋਹ ਦੀਆਂ ਪੰਦਰਾਂ ਔਰਤਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਕਰੀਬ ਦਸ ਲੱਖ ਰੁਪਏ ਦੇ ਸੋਨੇ ਦੇ ਗਹਿਣੇ ਬਰਾਮਦ ਹੋਏ ਨੇ। ਦੱਸ ਦੇਵਾਂ ਕਿ ਔਰਤਾਂ ਕਥਾ ਵਾਲੀ ਥਾਂ ਤੇ ਸ਼ਰਧਾਲੂਆਂ ਦੀ ਭੀੜ 'ਚ ਦਾਖਲ ਹੋ ਕੇ ਯੋਜਨਾਬੱਧ ਤਰੀਕੇ ਨਾਲ ਗਲੇ ਦੀਆਂ ਚੇਨਾਂ, ਮੰਗਲ ਸੂਤਰ ਅਤੇ ਹੋਰ ਗਹਿਣੇ ਚੋਰੀ ਕਰ ਲੈਂਦੀਆਂ ਨੇ। ਇਸ ਗਰੋਹ ਦੀਆਂ ਔਰਤਾਂ ਕਹਾਣੀ ਸੁਣਨ ਦਾ ਬਹਾਨਾ ਬਣਾ ਕੇ ਭੀੜ ਦਾ ਫਾਇਦਾ ਉਠਾ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੀਆਂ ਸਨ। ਮੁੱਢਲੀ ਜਾਂਚ ਤੋਂ ਪਤਾ ਲੱਗਾ ਕਿ ਇਹ ਔਰਤ ਪੂਰਵਾਂਚਲ ਤੇ ਬਿਹਾਰ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਈਆਂ ਨੇ ਅਤੇ ਇਹਨਾਂ ਪਿੱਛੇ ਇੱਕ ਵੱਡਾ ਸੰਗਠਿਤ ਨੈਟਵਰਕ ਕੰਮ ਕਰ ਰਿਹਾ। ਦੱਸ ਦੇਵਾਂ ਕਿ ਘਟਨਾ ਤੋਂ ਬਾਅਦ ਸ਼ਰਧਾਲੂਆਂ 'ਚ ਭਾਰੀ ਡਰ ਅਤੇ ਰੋਸ ਫੈਲ ਗਿਆ। ਹਾਲਾਂਕਿ ਪੁਲਿਸ ਦੀ ਤੁਰੰਤ ਕਾਰਵਾਈ ਨੇ ਸਥਿਤੀ ਨੂੰ ਕਾਬੂ 'ਚ ਕਰ ਲਿਆ। ਪੁਲਿਸ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਇਹ ਉਹ ਕਥਾ ਸਥਾਨ ਤੇ ਸੁਰੱਖਿਆ ਵਧਾਏਗੀ ਅਤੇ ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਸਖਤ ਕਦਮ ਚੁੱਕਣਗੇ। ਇਸ ਘਟਨਾ ਤੋਂ ਬਾਅਦ ਕਥਾ ਸਥਾਨ ਤੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ ਤਾਂ ਜੋ ਭਵਿੱਖ 'ਚ ਅਜਿਹਾ ਕੋਈ ਘਟਨਾ ਨਾ ਵਾਪਰੇ। ਪੁਲਿਸ ਹੁਣ ਇਸ ਗਿਰੋਹ ਦੇ ਹੋਰ ਮੈਂਬਰਾਂ ਨੂੰ ਫੜਨ ਲਈ ਛਾਪੇਮਾਰੀ ਕਰ ਰਹੀ ਹੈ ਤੇ ਗਿਰੋਹ ਦੀਆਂ ਸਮੁੱਚੀਆਂ ਗਤੀਵਿਧੀਆਂ ਦਾ ਪਰਦਾਫਾਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਊਜ਼ ਤਾਂ ਮੈਂ ਪੂਨਮ ਰਤੂੜੀ। ਤਾਂ ਇੱਕ ਖਬਰ ਸਾਹਮਣੇ ਆਈ ਹੈ ਜਿੱਥੇ ਇੱਕ ਅ, ਔਰਤਾਂ ਦਾ ਗਿਰੋਹ ਨੂੰ ਕਾਬੂ ਕੀਤਾ ਗਿਆ। ਹਾਂ ਜੀ ਹਾਂ, ਜਿੱਥੇ ਉਹ ਕਥਾ ਸੁਣਨ ਦੇ ਬਹਾਨੇ ਜਾਂਦੀਆਂ ਸੀ, ਇੱਥੇ ਜਾ ਕੇ ਉਹ ਔਰਤਾਂ ਦੇ ਸੋਨਾ ਜਾਂ ਮੰਗਲ ਸੂਤਰ ਜਿਹੜਾ ਸੀ ਉਹ ਚੋਰੀ ਕਰ ਲੈਂਦੀਆਂ ਸੀ। ਇੱਕ ਔਰਤ ਨਹੀਂ ਹੈ, ਦੋ ਨਹੀਂ ਹੈ, ਬਲਕਿ ਪੂਰਾ ਇੱਕ ਗਿਰੋਹ ਹੈ। ਪੰਦਰਾਂ ਔਰਤਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦੇਵਾਂ ਕਿ ਵਾਰਾਣਸੀ 'ਚ ਪ੍ਰਸਿੱਧ ਕਥਾਕਾਰ ਪ੍ਰਦੀਪ ਮਿਸ਼ਰਾ ਦੀ ਚੱਲ ਰਹੀ ਸ਼ਿਵ ਮਹਾਪੁਰਾਣ ਕਥਾ ਦੌਰਾਨ ਇੱਕ ਵੱਡਾ ਚੋਰ ਗਿਰੋਹ ਫੜਿਆ ਗਿਆ, ਜਿਸ ਨੇ ਪੂਰੇ ਇਲਾਕੇ 'ਚ ਹਲਚਲ ਮਚਾ ਦਿੱਤੀ ਹੈ। ਇਹ ਗਿਰੋਹ ਔਰਤਾਂ ਦੇ ਗਹਿਣੇ ਚੋਰੀ ਕਰਨ ਦੇ ਮਾਹਿਰ ਸੀ ਅਤੇ ਕਹਾਣੀਆਂ ਸੁਣਨ ਦੀ ਆੜ 'ਚ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਪੁਲਿਸ ਨੇ ਇਸ ਗਰੋਹ ਦੀਆਂ ਪੰਦਰਾਂ ਔਰਤਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਕਰੀਬ ਦਸ ਲੱਖ ਰੁਪਏ ਦੇ ਸੋਨੇ ਦੇ ਗਹਿਣੇ ਬਰਾਮਦ ਹੋਏ ਨੇ। ਦੱਸ ਦੇਵਾਂ ਕਿ ਔਰਤਾਂ ਕਥਾ ਵਾਲੀ ਥਾਂ ਤੇ ਸ਼ਰਧਾਲੂਆਂ ਦੀ ਭੀੜ 'ਚ ਦਾਖਲ ਹੋ ਕੇ ਯੋਜਨਾਬੱਧ ਤਰੀਕੇ ਨਾਲ ਗਲੇ ਦੀਆਂ ਚੇਨਾਂ, ਮੰਗਲ ਸੂਤਰ ਅਤੇ ਹੋਰ ਗਹਿਣੇ ਚੋਰੀ ਕਰ ਲੈਂਦੀਆਂ ਨੇ। ਇਸ ਗਰੋਹ ਦੀਆਂ ਔਰਤਾਂ ਕਹਾਣੀ ਸੁਣਨ ਦਾ ਬਹਾਨਾ ਬਣਾ ਕੇ ਭੀੜ ਦਾ ਫਾਇਦਾ ਉਠਾ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੀਆਂ ਸਨ। ਮੁੱਢਲੀ ਜਾਂਚ ਤੋਂ ਪਤਾ ਲੱਗਾ ਕਿ ਇਹ ਔਰਤ ਪੂਰਵਾਂਚਲ ਤੇ ਬਿਹਾਰ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਈਆਂ ਨੇ ਅਤੇ ਇਹਨਾਂ ਪਿੱਛੇ ਇੱਕ ਵੱਡਾ ਸੰਗਠਿਤ ਨੈਟਵਰਕ ਕੰਮ ਕਰ ਰਿਹਾ। ਦੱਸ ਦੇਵਾਂ ਕਿ ਘਟਨਾ ਤੋਂ ਬਾਅਦ ਸ਼ਰਧਾਲੂਆਂ 'ਚ ਭਾਰੀ ਡਰ ਅਤੇ ਰੋਸ ਫੈਲ ਗਿਆ। ਹਾਲਾਂਕਿ ਪੁਲਿਸ ਦੀ ਤੁਰੰਤ ਕਾਰਵਾਈ ਨੇ ਸਥਿਤੀ ਨੂੰ ਕਾਬੂ 'ਚ ਕਰ ਲਿਆ। ਪੁਲਿਸ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਇਹ ਉਹ ਕਥਾ ਸਥਾਨ ਤੇ ਸੁਰੱਖਿਆ ਵਧਾਏਗੀ ਅਤੇ ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਸਖਤ ਕਦਮ ਚੁੱਕਣਗੇ। ਇਸ ਘਟਨਾ ਤੋਂ ਬਾਅਦ ਕਥਾ ਸਥਾਨ ਤੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ ਤਾਂ ਜੋ ਭਵਿੱਖ 'ਚ ਅਜਿਹਾ ਕੋਈ ਘਟਨਾ ਨਾ ਵਾਪਰੇ। Police ਹੁਣ ਇਸ ਗਿਰੋਹ ਦੇ ਹੋਰ ਮੈਂਬਰਾਂ ਨੂੰ ਫੜਨ ਲਈ ਛਾਪੇਮਾਰੀ ਕਰ ਰਹੀ ਹੈ ਤੇ ਗਿਰੋਹ ਦੀਆਂ ਸਮੁੱਚੀਆਂ ਗਤੀਵਿਧੀਆਂ ਦਾ ਪਰਦਾਫਾਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਊਜ਼ ਤਾਂ ਮੈਂ ਪੂਨਮ ਰਤੂੜੀ। ਤਾਂ ਇੱਕ ਖਬਰ ਸਾਹਮਣੇ ਆਈ ਹੈ ਜਿੱਥੇ ਇੱਕ ਅ, ਔਰਤਾਂ ਦਾ ਗਿਰੋਹ ਨੂੰ ਕਾਬੂ ਕੀਤਾ ਗਿਆ। ਹਾਂ ਜੀ ਹਾਂ, ਜਿੱਥੇ ਉਹ ਕਥਾ ਸੁਣਨ ਦੇ ਬਹਾਨੇ ਜਾਂਦੀਆਂ ਸੀ, ਇੱਥੇ ਜਾ ਕੇ ਉਹ ਔਰਤਾਂ ਦੇ ਸੋਨਾ ਜਾਂ ਮੰਗਲ ਸੂਤਰ ਜਿਹੜਾ ਸੀ ਉਹ ਚੋਰੀ ਕਰ ਲੈਂਦੀਆਂ ਸੀ। ਇੱਕ ਔਰਤ ਨਹੀਂ ਹੈ, ਦੋ ਨਹੀਂ ਹੈ, ਬਲਕਿ ਪੂਰਾ ਇੱਕ ਗਿਰੋਹ ਹੈ। ਪੰਦਰਾਂ ਔਰਤਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦੇਵਾਂ ਕਿ ਵਾਰਾਣਸੀ 'ਚ ਪ੍ਰਸਿੱਧ ਕਥਾਕਾਰ ਪ੍ਰਦੀਪ ਮਿਸ਼ਰਾ ਦੀ ਚੱਲ ਰਹੀ ਸ਼ਿਵ ਮਹਾਪੁਰਾਣ ਕਥਾ ਦੌਰਾਨ ਇੱਕ ਵੱਡਾ ਚੋਰ ਗਿਰੋਹ ਫੜਿਆ ਗਿਆ, ਜਿਸ ਨੇ ਪੂਰੇ ਇਲਾਕੇ 'ਚ ਹਲਚਲ ਮਚਾ ਦਿੱਤੀ ਹੈ। ਇਹ ਗਿਰੋਹ ਔਰਤਾਂ ਦੇ ਗਹਿਣੇ ਚੋਰੀ ਕਰਨ ਦੇ ਮਾਹਿਰ ਸੀ ਅਤੇ ਕਹਾਣੀਆਂ ਸੁਣਨ ਦੀ ਆੜ 'ਚ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। Police ਨੇ ਇਸ ਗਿਰੋਹ ਦੀਆਂ ਪੰਦਰਾਂ ਔਰਤਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਕਰੀਬ ਦਸ ਲੱਖ ਰੁਪਏ ਦੇ ਸੋਨੇ ਦੇ ਗਹਿਣੇ ਬਰਾਮਦ ਹੋਏ ਨੇ। ਦੱਸ ਦੇਵਾਂ ਕਿ ਔਰਤਾਂ ਕਥਾ ਵਾਲੀ ਥਾਂ ਤੇ ਸ਼ਰਧਾਲੂਆਂ ਦੀ ਭੀੜ 'ਚ ਦਾਖਲ ਹੋ ਕੇ ਯੋਜਨਾਬੱਧ ਤਰੀਕੇ ਨਾਲ ਗਲੇ ਦੀਆਂ ਚੇਨਾਂ, ਮੰਗਲ ਸੂਤਰ ਅਤੇ ਹੋਰ ਗਹਿਣੇ ਚੋਰੀ ਕਰ ਲੈਂਦੀਆਂ ਨੇ। ਇਸ ਗਰੋਹ ਦੀਆਂ ਔਰਤਾਂ ਕਹਾਣੀ ਸੁਣਨ ਦਾ ਬਹਾਨਾ ਬਣਾ ਕੇ ਭੀੜ ਦਾ ਫਾਇਦਾ ਉਠਾ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੀਆਂ ਸਨ। ਮੁੱਢਲੀ ਜਾਂਚ ਤੋਂ ਪਤਾ ਲੱਗਾ ਕਿ ਇਹ ਔਰਤ ਪੂਰਵਾਂਚਲ ਤੇ ਬਿਹਾਰ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਈਆਂ ਨੇ ਅਤੇ ਇਹਨਾਂ ਪਿੱਛੇ ਇੱਕ ਵੱਡਾ ਸੰਗਠਿਤ ਨੈਟਵਰਕ ਕੰਮ ਕਰ ਰਿਹਾ। ਦੱਸ ਦੇਵਾਂ ਕਿ ਘਟਨਾ ਤੋਂ ਬਾਅਦ ਸ਼ਰਧਾਲੂਆਂ 'ਚ ਭਾਰੀ ਡਰ ਅਤੇ ਰੋਸ ਫੈਲ ਗਿਆ। ਹਾਲਾਂਕਿ Police ਦੀ ਤੁਰੰਤ ਕਾਰਵਾਈ ਨੇ ਸਥਿਤੀ ਨੂੰ ਕਾਬੂ 'ਚ ਕਰ ਲਿਆ। Police ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਇਹ ਉਹ ਕਥਾ ਸਥਾਨ ਤੇ ਸੁਰੱਖਿਆ ਵਧਾਏਗੀ ਅਤੇ ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਸਖਤ ਕਦਮ ਚੁੱਕਣਗੇ। ਇਸ ਘਟਨਾ ਤੋਂ ਬਾਅਦ ਕਥਾ ਸਥਾਨ ਤੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ ਤਾਂ ਜੋ ਭਵਿੱਖ 'ਚ ਅਜਿਹਾ ਕੋਈ ਘਟਨਾ ਨਾ ਵਾਪਰੇ। Police ਹੁਣ ਇਸ ਗਿਰੋਹ ਦੇ ਹੋਰ ਮੈਂਬਰਾਂ ਨੂੰ ਫੜਨ ਲਈ ਛਾਪੇਮਾਰੀ ਕਰ ਰਹੀ ਹੈ ਤੇ ਗਿਰੋਹ ਦੀਆਂ ਸਮੁੱਚੀਆਂ ਗਤੀਵਿਧੀਆਂ ਦਾ ਪਰਦਾਫਾਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।